ਇੰਟੈਲੀਜੈਂਸ ਬਿਊਰੋ ਡਿਵੀਜ਼ਨ ਦੀ ਟੀਮ ਨੇ 4 ਨਵੰਬਰ 2025 ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਿੱਖ ਜਥੇ ਨਾਲ ਪਾਕਿਸਤਾਨ ਗਈ ਸਰਬਜੀਤ ਕੌਰ ਨੂੰ ਉਸਦੇ ਪਾਕਿਸਤਾਨੀ ਪਤੀ Nasir Hussain ਸਮੇਤ ਗ੍ਰਿਫਤਾਰ ਕਰ ਲਿਆ ਹੈ। ਰਿਪੋਰਟਾਂ ਅਨੁਸਾਰ ਹੁਣ ਸਰਬਜੀਤ ਨੂੰ ਪਾਕਿਸਤਾਨ ਤੋਂ ਡਿਪੋਰਟ ਕਰਨ ਦੀ ਕਾਨੂੰਨੀ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮਾਮਲੇ ਦੇ ਵਿੱਚ Punjab Assembly ਦੇ ਸਾਬਕਾ ਮੈਂਬਰ ਸਰਦਾਰ ਮਹਿੰਦਰ ਸਿੰਘ ਪਾਲ ਦਾ ਬਿਆਨ ਸਾਹਮਣੇ ਆਇਆ ਹੈ। ਵੀਡੀਓ ਜਾਰੀ ਕਰਦਿਆਂ ਉਹਨਾਂ ਕਿਹਾ, ਭਾਰਤੀ ਸਿੱਖ ਯਾਤਰੀ ਸਰਬਜੀਤ ਕੌਰ ਦੇ ਵੀਜ਼ਾ ਓਵਰਸਟੇ, ਕਥਿਤ ਗੈਰਕਾਨੂੰਨੀ ਰਿਹਾਇਸ਼ ਅਤੇ ਧਾਰਮਿਕ ਯਾਤਰੀ ਜਥਿਆਂ ਲਈ ਤੈਅ ਕੀਤੇ ਗਏ ਪ੍ਰੋਟੋਕਾਲ ਦੀ ਗੰਭੀਰ ਉਲੰਘਣਾ ਨਾਲ ਸੰਬੰਧਿਤ ਹੈ। ਇਹ ਮਾਮਲਾ ਹੁਣ ਕਾਨੂੰਨੀ, ਪ੍ਰਸ਼ਾਸਨਿਕ ਅਤੇ ਕੌਮੀ ਸੁਰੱਖਿਆ ਦਾ ਮੁੱਦਾ ਬਣ ਚੁੱਕਿਆ ਹੈ। ਉਹਨਾਂ ਕਿਹਾ ਕਿ ਇਸ ਸਬੰਧ ਦੇ ਵਿੱਚ ਦਾਇਰ ਕੀਤੀ ਗਈ ਸੰਵਿਧਾਨਿਕ ਅਰਜ਼ੀ ਨੂੰ ਲਾਹੌਰ ਹਾਈ ਕੋਰਟ ਨੇ ਬਕਾਇਦਾ ਰੈਗੂਲਰ ਸੁਣਵਾਈ ਲਈ ਮਨਜ਼ੂਰ ਕਰ ਲਿਆ ਹੈ ਅਤੇ ਗ੍ਰਹਿ ਮੰਤਰਾਲਾ, ਇਮੀਗ੍ਰੇਸ਼ਨ ਅਧਿਕਾਰੀਆਂ, FIA ਸਮੇਤ ਸਬੰਧਤ ਫੈਡਰਲ ਅਤੇ ਸੂਬਾਈ ਸੰਸਥਾਵਾਂ ਤੋਂ ਵਿਸਤਾਰਪੂਰਵਕ ਰਿਪੋਰਟਾਂ ਮੰਗ ਲਈਆਂ ਗਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਹਿੰਦਰ ਪਾਲ ਸਿੰਘ, ਸਾਬਕ ਪਾਰਲੀਮਾਨੀ ਸੈਕਟਰੀ ਹਿਊਮਨ ਰਾਈਟਸ ਪੰਜਾਬ। ਦਾਸ ਨੇ ਇੱਕ ਕੇਸ ਕੀਤਾ ਸੀ, ਲਾਹੌਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਸਰਬਜੀਤ ਕੌਰ ਨੂੰ ਵਾਪਸ ਭੇਜਣ ਦੀ। ਸਭ ਤੋਂ ਪਹਿਲੇ ਮੈਂ ਸਮੂਹ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੀਆਂ ਪ੍ਰਕਾਸ਼ ਪੁਰਬ ਦੀਆਂ ਲੱਖਾਂ ਤੇ ਕਰੋੜਾਂ ਵਾਰੀ ਵਧਾਈ ਪੇਸ਼ ਕਰਨਾ। ਔਰ ਬੜੀ ਸੋਹਣੀ ਗੱਲ ਹੈ ਕਿ ਦੇਖੋ ਮੇਰੇ ਗੁਰੂਆਂ ਦੇ ਰੰਗ ਕੀ ਨੇ। ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੋਂ ਇੱਕ ਦਿਨ ਪਹਿਲੇ ਬੀਬੀ ਪਾਕਿਸਤਾਨ ਆਈ ਔਰ ਉਹਨੇ ਦੂਸਰੇ ਦਿਨ ਜੋ ਹੈ ਨਿਕਾਹ ਕਰਕੇ ਵਿਆਹ ਕਰ ਲਿਆ ਔਰ ਭੱਜ ਗਈ। ਨਿਕਾਹ ਕਰਕੇ ਵਿਆਹ ਕਰਨਾ ਉਹਦਾ ਜ਼ਾਤੀ ਫੈਸਲਾ ਹੈ, ਲੇਕਿਨ ਯਾਤਰੀ ਵੀਜ਼ੇ ਦਾ ਉਹਨੇ ਦੂਸਰੇ ਦਿਨ ਗਲਤ ਇਸਤੇਮਾਲ ਕੀਤਾ। ਕੱਲ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੋਂ ਇੱਕ ਦਿਨ ਪਹਿਲੇ ਉਹ ਗ੍ਰਿਫਤਾਰ ਹੋਈ ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਉਹਨੂੰ ਵਾਪਸ ਭੇਜ ਦਿੱਤਾ ਗਿਆ। ਇਹ ਮੇਰੇ ਗੁਰੂ ਨਾਨਕ ਪਾਤਸ਼ਾਹ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨੇ ਇਹ ਕਮਾਲ ਦੇ ਨਿਰਾਲੇ ਜਿਹੜੇ ਨੇ ਉਹ ਖੇਡਾਂ ਨੇ। ਤੇ ਮੈਂ ਸਮੂਹ ਸੰਗਤਾਂ ਨੂੰ, ਪੂਰੀ ਦੁਨੀਆ 'ਚ ਵਸਣ ਵਾਲੀ ਸਮੂਹ ਸੰਗਤਾਂ ਨੂੰ ਮੈਂ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਸਰਬਜੀਤ ਕੌਰ ਜੀ ਨੂੰ, ਸਰਬਜੀਤ ਕੌਰ ਨੂੰ ਡਿਪੋਰਟ ਕਰ ਦਿੱਤਾ ਗਿਆ। ਤੇ ਮੈਨੂੰ ਉਹਦੇ ਧਰਮ ਪਰਿਵਰਤਨ ਨਾਲ ਕੋਈ ਮਾਮਲਾ ਨਹੀਂ, ਪਰ ਮੇਰਾ ਇਹ ਮਕਸਦ ਇਹ ਹੈ ਕਿ ਪਾਕਿਸਤਾਨ ਦੇ ਵਿੱਚ ਉਹ ਯਾਤਰੀ ਵੀਜ਼ੇ ਤੇ ਆ ਕੇ ਉਹਦਾ ਗਲਤ ਇਸਤੇਮਾਲ ਕੀਤਾ ਸੀ, ਜਿਹਦੀ ਵਜ੍ਹਾ ਤੋਂ ਪੂਰੀ ਦੁਨੀਆ ਦੇ ਸਿੱਖਾਂ ਦੇ ਜੋ ਮਜ਼ਹਬੀ ਜਜ਼ਬਾਤ ਸਨ, ਇਮੋਸ਼ਨ ਸਨ, ਉਹਦੇ ਨਾਲ ਉਹ ਖੇਡੀ ਏ। ਉਹਨੂੰ ਇਸ ਦਾ ਜ਼ਾਤੀ ਫੈਸਲਾ ਸੀ, ਜੋ ਮਰਜ਼ੀ ਕਰਦੀ, ਲੇਕਿਨ ਉਹਨੂੰ ਗੁਰਦੁਆਰਾ ਸਾਹਿਬ ਦੀ ਯਾਤਰੀ ਵੀਜ਼ੇ ਦਾ ਗਲਤ ਇਸਤੇਮਾਲ ਨਹੀਂ ਸੀ ਕਰਨਾ ਚਾਹੀਦਾ। ਤੇ ਅੱਜ ਸਾਡੀ ਫੈਸਲੇ ਦੀ ਜਿੱਤ ਹੋਈ ਏ, ਅੱਜ ਮੇਰੇ ਗੁਰੂਆਂ ਦੀ ਜਿੱਤ ਹੋਈ ਏ, ਅੱਜ ਮੇਰੀ ਸੰਗਤ ਦੀ ਜਿੱਤ ਹੋਈ ਏ, ਅੱਜ ਪੂਰੇ ਪਾਕਿਸਤਾਨ ਦੀ ਜਿੱਤ ਹੋਈ ਏ ਕਿ ਅੱਜ ਸਰਬਜੀਤ ਕੌਰ ਨੂੰ ਵਾਪਸ ਭੇਜ ਦਿੱਤਾ ਗਿਆ। ਮੈਂ ਪੂਰੀ ਦੁਨੀਆ 'ਚ ਵਸਣ ਵਾਲੀ ਸਮੂਹ ਸੰਗਤਾਂ ਨੂੰ ਵਧਾਈ ਪੇਸ਼ ਕਰਨਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜ਼ਿਕਰਯੋਗ ਹੈ ਕਿ ਪੰਜਾਬ ਦੇ ਕਪੂਰਥਲਾ ਦੀ ਰਹਿਣ ਵਾਲੀ ਸਰਬਜੀਤ ਕੌਰ 4 ਨਵੰਬਰ 2025 ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਿੱਖ ਜਥੇ ਨਾਲ ਪਾਕਿਸਤਾਨ ਗਈ ਸੀ। ਉੱਥੇ ਉਹ ਜਥੇ ਨਾਲੋਂ ਵੱਖ ਹੋ ਗਈ ਅਤੇ ਧਰਮ ਪਰਿਵਰਤਨ ਕਰਨ ਮਗਰੋਂ 5 ਨਵੰਬਰ ਨੂੰ Nasir Hussain ਨਾਲ ਨਿਕਾਹ ਕਰ ਲਿਆ। ਜਾਂਚ ਵਿੱਚ ਸਾਹਮਣੇ ਆਇਆ ਕਿ ਇਹ ਜੋੜਾ 2016 ਤੋਂ ਟਿਕਟੋਕ ਰਾਹੀਂ ਇੱਕ ਦੂਜੇ ਨਾਲ ਸੰਪਰਕ ਵਿੱਚ ਸੀ।